ਉਹ ਮੈਨੂੰ ਨਾ ਇੰਨਾ ਹੁਕਮ ਦੇਣ ਦੀ ਲੋੜ ਨਹੀਂ ਆ। ਜੇ ਤੈਨੂੰ ਪਤਾ ਵਾ ਤੇਰੀ ਮਾਂ ਨਹੀਂ ਘਰੇ ਹੈਗੀ, ਤੇਰੀ ਭਰਜਾਈ ਨਹੀਂ ਘਰੇ ਹੈਗੀ, ਤੇ ਤੇਰੀਆਂ ਲੱਤਾਂ ਟੁੱਟੀਆਂ, ਆਪ ਜਾ ਕੇ ਗਰਮ ਕਰ ਲੈ। ਮੈਨੂੰ ਆਇਆ ਵੱਡਾ ਹੁਕਮ ਦੇਣ।
ਓ ਵਾਹ।
ਪਤਾ ਨਹੀਂ ਕਾਹਦੇ ਵਾਸਤੇ ਬੁਲਾ ਲਿਆ ਹੁਣ ਇਹਨਾਂ ਨੇ। ਪਤਾ ਤੇ ਮੈਨੂੰ ਹੈ ਹੀ ਹੈ, ਉਹੀਓ ਗੱਲ ਕਰਨੀ ਹੋਣੀ ਹੈ। ਸਤਿ ਸ਼੍ਰੀ ਅਕਾਲ ਪਾਪਾ ਜੀ।
ਕੌਣ ਆ?
ਸਤਿ ਸ਼੍ਰੀ ਅਕਾਲ ਬੀਜੀ।
ਆ ਗਈ ਆ? ਨੱਕ ਵਢਾ ਕੇ।
ਕਿਹੋ ਜਿਹੀਆਂ ਗੱਲਾਂ ਕਰਦੇ ਪਏ ਤੁਸੀਂ?
ਕਿਉਂ, ਹੋਰ ਕਿਹੋ ਜਿਹਾ ਕਰਾਂ ਗੱਲਾਂ?
ਬਹਿਣ ਵਾਸਤੇ ਵੀ ਤੇ ਕਹਿ ਦੋ ਧੀ ਨੂੰ।
ਤੈਨੂੰ ਬਹਿਣ ਵਾਸਤੇ ਮੈਂ ਕੀ ਕਵਾਂ? ਤੂੰ ਬਹਿਣ ਵਾਲੇ ਕੰਮ ਕੀਤੇ ਸਾਰੇ, ਸਾਡੀ ਨੱਕ ਵਢਾ ਛੱਡੀ ਤੂੰ।
ਮੈਂ ਵਢਾਈ ਨੱਕ?
ਤੇ ਹੋਰ ਕਿੰਨੇ ਵਢਾਈ ਹੈ?
ਹੁਣ ਤੁਸੀਂ ਵੀ ਮੇਰੇ ਨਾਲ ਲੜਨਾ ਵਾ? ਹਾਏ, ਆਂਦੇ ਕੋਈ ਠੰਡਾ ਨਹੀਂ, ਕੋਈ ਤੱਤਾ ਨਹੀਂ, ਧੀ ਨੂੰ ਪੁੱਛਿਆ। ਮੈਂ ਤੇ ਅੱਗੇ ਕਲਪੀ ਆਈ ਹੋਈ ਆ।
ਨਹੀਂ ਤੇ ਕੀ ਕੀਤਾ ਤੇਰੀ ਦੱਸ ਔਲਾਦ ਨੇ, ਹੈਂ?
ਤੇ ਮੈਂ ਚਾਹੁੰਦੀ ਸੀ ਮੇਰੀ ਔਲਾਦ ਏਦਾਂ ਕਰੇ?
ਤੇ ਪਹਿਲਾਂ ਉਹ ਜੇ ਨੱਥ ਪਾ ਕੇ ਰੱਖ ਦੇ ਨੱਕ 'ਚ। ਤੈਨੂੰ ਮੈਂ ਕਹਿੰਦੀ ਹਾਂ ਨਾ, ਵੱਡੀ ਹੁੰਦੀ ਪਈ, ਥੋੜਾ ਜਿਹਾ ਧਿਆਨ ਰੱਖ।
ਤੇ ਤੁਹਾਡਾ ਕੀ ਮਤਲਬ, ਮੈਂ ਧਿਆਨ ਨਹੀਂ ਰੱਖਦੀ?
ਤੇ ਜੇ ਰੱਖਿਆ ਹੁੰਦਾ ਤੇ ਆਹ ਦਿਨ ਵੇਖਣਾ ਤਾਂ ਨਾ ਪੈਂਦਾ।
ਹੁਣ ਤੁਸੀਂ ਵੀ ਨਾ ਮੈਨੂੰ ਹੀ ਕਹੋ, ਮੈਨੂੰ ਪਤਾ ਮੈਂ ਜਿਸ ਤਰ੍ਹਾਂ ਉਹਨਾਂ ਨੂੰ ਰੱਖਿਆ ਹੋਇਆ ਸੀ, ਇਹ ਮੈਨੂੰ ਪਤਾ ਜਾਂ ਮੇਰੇ ਦਿਲ ਨੂੰ ਪਤਾ ਵਾ।
ਜੇ ਰੱਖਿਆ ਸੀ ਤੇ ਆਹ ਚੰਨ ਕਿਉਂ ਚੜ੍ਹਿਆ? ਕਿਉਂ ਇਸ ਤਰ੍ਹਾਂ ਕੀਤਾ? ਕਿਉਂ ਸਾਰੇ ਰਿਸ਼ਤੇਦਾਰਾਂ ਸਾਡੇ ਨੱਕ ਵਢਾਤੀ ਆ?
ਨਹੀਂ, ਅੱਜ ਜੋ ਮੈਨੂੰ ਤੁਸੀਂ ਫੋਨ ਕੀਤਾ ਜੇ ਆ ਜਾ, ਤੇ ਪਹਿਲਾਂ ਹੀ ਆ ਜਾਂਦੇ ਜੇ ਤੁਹਾਨੂੰ ਪਤਾ ਸੀ ਤੇ।
ਤੂੰ ਪਹਿਲਾਂ ਮੈਨੂੰ ਦੱਸਿਆ? ਤੂੰ ਦੱਸਿਆ ਕਰਨ ਲੱਗੀ ਨੇ? ਤੂੰ ਘਰ ਵੀ ਚਲੀ ਗਈ, ਸਾਰਾ ਕੁਝ ਕਰ ਵੀ ਲਿੱਤਾ, ਕੀ ਦੱਸਿਆ ਮੈਨੂੰ ਤੂੰ ਦੱਸ?
ਸਾਰੀਆਂ ਗੱਲਾਂ ਛੱਡੋ ਤੁਸੀਂ, ਪਹਿਲਾਂ ਮੈਨੂੰ ਦੱਸੋ ਤੇ ਮੈਨੂੰ ਪਾਪਾ ਨੇ ਬੁਲਾਇਆ ਕਿਉਂ ਨਹੀਂ? ਮੈਂ ਉਹਨਾਂ ਨੂੰ ਬੁਲਾਇਆ ਵਾ ਤੇ।
ਤੂੰ ਬੁਲਾਉਣ ਜੋਗਾ ਛੱਡਿਆ? ਸ਼ੁਕਰ ਕਰ ਉਹਨੇ ਤੈਨੂੰ ਘਰ ਆਉਣ ਦਿੱਤਾ ਵਾ। ਉਹ ਤਾਂ ਕਹਿੰਦੇ ਘਰ ਨਾ ਇਹਨੂੰ ਵੜਨ ਦਵੀਂ।
ਕਿਉਂ?
ਨਾ, ਉਹ ਕਹਿੰਦੇ ਨੇ ਬਿਲਕੁਲ ਘਰ, ਕਹਿੰਦੇ ਜੋ ਗੱਲ ਕਰਨੀ ਹੈ ਤਾਂ ਬਾਹਰ ਕਰਕੇ ਆ, ਬਿਲਕੁਲ ਇਹਨੂੰ ਘਰ ਨਹੀਂ ਵੜਨ ਦੇਣਾ।
ਬੀਜੀ, ਜੇ ਮੇਰੀ ਧੀ ਨੇ ਆਪਣੀ ਮਰਜ਼ੀ ਨਾਲ ਜੇ ਵਿਆਹ ਕਰਾ ਲਿਆ, ਇਹ 'ਚ ਮੇਰਾ ਕੀ ਕਸੂਰ ਹੈਗਾ ਵਾ? ਦੱਸੋ, ਮੈਂ ਚਾਹੁੰਦੀ ਸੀ ਕਿ ਮੇਰੀ ਧੀ ਦਾ ਵਿਆਹ ਹੋਵੇ ਉੱਥੇ? ਮੈਨੂੰ ਤੇ ਆਪ ਨਹੀਂ ਪਤਾ ਲੱਗਣ ਦਿੱਤਾ। ਇਹ ਸਾਰਾ ਕੰਮ ਉਹਦੇ ਪਿਓ ਨੇ ਕੀਤਾ ਜਾ ਕੇ। ਤੁਹਾਨੂੰ ਪਤਾ ਹੀ ਹੈ ਤੁਹਾਡੇ ਜਵਾਈ ਦਾ ਸੁਭਾਅ ਕਿਹੋ ਜਿਹਾ ਹੈਗਾ, ਮੈਨੂੰ ਕੁਝ ਸਮਝਦਾ ਵਾ? ਮੈਂ ਬੜੀ ਕੋਸ਼ਿਸ਼ ਕੀਤੀ ਬੀਜੀ ਕਿ ਰਿਸ਼ਤਾ ਨਾ ਹੋਵੇ, ਨਾ ਹੋਵੇ। ਮੈਂ ਤੇ ਜਾਂਦੀ ਵੀ ਨਹੀਂ ਸੀ। ਇਹ ਤੇ ਤੁਹਾਡੇ ਛੋਟੇ ਦੋਹਤਰੇ ਦੇ ਕਾਰਨ ਮੈਂ ਚਲੀ ਗਈ ਉੱਥੇ। ਪਤਾ ਮੈਂ ਕਿੰਨੀਆਂ ਭਾਂਜੀਆਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਉਹਨਾਂ ਨੂੰ ਇੱਥੋਂ ਤੱਕ ਕਹਿਤਾ ਅਸੀਂ ਕੁਛ ਨਹੀਂ ਦੇਣਾ, ਅਸੀਂ ਫਲਾਨੀ ਚੀਜ਼ ਨਹੀਂ ਕਰਨੀ। ਬੀਜੀ, ਤੁਸੀਂ ਮੰਨਣਾ ਨਹੀਂ, ਉਹ ਪਹਿਲਾਂ ਹੀ ਸੂਟ ਲੈ ਕੇ ਤਿਆਰ ਬੈਠੇ ਹੋਏ ਸੀ। ਉੱਥੇ ਮੈਂ ਕੀ ਕਰਦੀ? ਤੇ ਤੁਹਾਡਾ ਕੀ ਮਤਲਬ ਕਿ ਮੈਂ ਕੋਸ਼ਿਸ਼ ਨਹੀਂ ਕੀਤੀ ਹੋਏਗੀ? ਮੈਂ ਹਜੇ ਵੀ ਚਾਹੁੰਦੀ ਹਾਂ ਬੀਜੀ ਕਿ ਮੇਰੀ ਧੀ ਆਪਣੇ ਘਰ ਵਾਪਸ ਆ ਜਾਏ।
ਤੂੰ ਤੇ ਆਪ ਚਾਹੁੰਦੀ ਸਾਂ ਹੋ ਜਾਵੇ ਰਿਸ਼ਤਾ, ਜੇ ਤੂੰ ਨਾਲ ਗਈ ਆ ਤਾਂ ਸਾਰਾ ਕੁਝ ਹੋਇਆ ਨਾ। ਜੇ ਨਾਲ ਜਾਂਦੀ ਤੇ ਕਿਸ ਤਰ੍ਹਾਂ ਜਾਂਦਾ ਰਿਸ਼ਤਾ, ਪਹਿਲੇ ਇਹ ਦੱਸ ਮੈਨੂੰ ਤੂੰ। ਕਿਉਂ ਗਈ ਪਹਿਲਾਂ ਤੂੰ ਨਾਲ? ਇੱਕ ਵਾਰ ਮੇਰੇ ਨਾਲ ਗੱਲ ਕੀਤੀ ਤੂੰ? ਮੰਨਿਆ ਤੇਰੇ ਸੱਸ ਸਹੁਰਾ ਮਰ ਗਏ, ਮਾਂ ਪਿਓ ਤੇ ਜਿਉਂਦੇ, ਉਹ ਤੇ ਨਹੀਂ ਮਰ ਗਏ ਸੀਗੇ। ਤੂੰ ਤੇ ਉਹਨਾਂ ਨੂੰ ਵੀ ਨਾਲ ਮਾਰ ਛੱਡਿਆ ਵਾ। ਕਿਉਂ ਗਈ ਪਹਿਲਾਂ ਮੈਨੂੰ ਦੱਸ, ਇੱਕ ਵਾਰੀ ਫੋਨ ਕੀਤਾ ਮੈਨੂੰ ਤੂੰ? ਜੇ ਇਹੋ ਜਿਹੀ ਗੱਲ ਹੁੰਦੀ ਨਾ, ਮੈਂ ਤੈਨੂੰ ਜਿਉਂਦਿਆਂ ਜੀ ਮਾਰ ਛੱਡਣਾ ਸੀਗਾ। ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ ਕਿੱਥੇ ਤੇ ਕਿੱਥੇ। ਮੈਂ ਉਹਨੂੰ ਚੰਗੀ ਤਰ੍ਹਾਂ ਮਾਰ ਸੁੱਟ ਕੇ ਤੇ ਸੁੱਟ ਆਉਣਾ ਸੀ ਚੰਗੀ ਤਰ੍ਹਾਂ ਬਾਹਰ ਉਹਨੂੰ। ਤੂੰ ਨਾਲ ਗਈ ਤਾਂ ਸਾਰਾ ਕੁਝ, ਜੇ ਤੂੰ ਨਾਲ ਜਾਂਦੀ ਵਿਆਹ ਹੀ ਨਹੀਂ ਹੋਣਾ। ਚਲੋ ਜੇ ਜਿਸ ਤਰ੍ਹਾਂ ਵਿਆਹ ਤੂੰ ਕਰਕੇ ਪਹਿਲੇ ਵਾਪਿਸ ਲੈ ਕੇ ਆ ਕੁੜੀ ਨੂੰ।
ਕੁਲਦੀਪ ਕੌਰੇ, ਜੇ ਤੇਰੀਆਂ ਗੱਲਾਂ ਮੁੱਕ ਗਈਆਂ ਨੇ ਤੇ ਇਹਨੂੰ ਘਰੋਂ ਬਾਹਰ ਕੱਢ ਦੇ।
ਬੀਜੀ, ਬੀਜੀ, ਮੈਂ ਤੁਹਾਡੀ ਉਹੀ ਧੀ ਹਾਂ। ਤੁਸੀਂ ਕਿੱਡਾ ਮੈਨੂੰ ਲਾਡਾਂ ਨਾਲ ਰੱਖਿਆ ਵਾ। ਮੈਂ ਆਂਦੀ ਨਹੀਂ ਨਾ ਹੁੰਦੀ ਸੀ, ਤੁਸੀਂ ਮੈਨੂੰ ਫੋਨ ਕਰ ਕਰ ਸੱਦਦੇ ਸੀ, "ਮੰਜੂ ਆ ਜਾ, ਮੰਜੂ ਆ ਜਾ।" ਤੇ ਮੈਂ ਆਂਦੀ ਸੀ, 36 ਚੀਜ਼ਾਂ ਤੁਸੀਂ ਮੇਰੇ ਵਾਸਤੇ ਬਣਾ ਕੇ ਰੱਖਦੇ ਸੀ। ਇਹਦੇ 'ਚ ਮੇਰੀ ਕੀ ਗਲਤੀ ਹੈ ਜੇ ਮੇਰੀ ਧੀ ਚਲੀ ਗਈ ਹੈ? ਤੇ ਮੈਂ ਵੀ ਸੱਚੀ ਪੁੱਛੋ, ਮੈਂ ਨਹੀਂ ਚਾਹੁੰਦੀ ਸੀ ਕਿ ਧੀ ਦਾ ਉੱਥੇ ਹੋ ਜਾਏ, ਪਰ ਤੁਸੀਂ ਮੇਰੇ ਨਾਲ ਇੱਦਾਂ ਨਾ ਕਰੋ। ਜੇ ਤੁਸੀਂ ਮੇਰੇ ਨਾਲ ਇੱਦਾਂ ਕੀਤਾ ਨਾ, ਤੇ ਮੈਂ ਡੋਲ ਜਾਣਾ ਜੇ।
ਜੇ ਤੇ ਚਾਹੁੰਦੀ ਆ ਨਾ ਮੈਂ ਤੈਨੂੰ ਮਿਲਾਂ ਵਰਤਾਂ, ਤਾਂ ਧੀ ਆਪਣੀ ਨੂੰ ਵਾਪਿਸ ਲੈ ਕੇ ਆ, ਤੇ ਤੇਰਾ ਮੇਰਾ ਰਿਸ਼ਤਾ ਤਦ ਰਹਿਣਾ ਈ, ਤੇ ਨਹੀਂ ਤੇ ਤੇਰਾ ਮੇਰਾ ਰਿਸ਼ਤਾ ਖਤਮ, ਤੇ ਜੰਮਣਾ ਮਰਨਾ ਖਤਮ, ਨਾ ਤੂੰ ਮੇਰੇ ਆ ਤੇ ਨਾ ਮੈਂ ਤੇਰੇ।
ਬੀਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ? ਉਹਦਾ ਹੁਣ ਵਿਆਹ ਹੋ ਗਿਆ ਵਾ, ਚੰਗਾ ਲੱਗੇਗਾ? ਕਿਸ ਤਰ੍ਹਾਂ ਉਹਨੂੰ ਮੈਂ ਲੈ ਕੇ ਆਵਾਂ ਘਰ? ਕੀ ਕਵਾਂ ਉਹਨੂੰ ਮੈਂ?
ਨਹੀਂ, ਤੂੰ ਕੀ ਸਮਝਦੀ, ਕਿਸੇ ਨੂੰ ਪਤਾ ਨਹੀਂਗਾ? ਸਾਰਿਆਂ ਨੂੰ ਪਤਾ ਲੱਗ ਗਿਆ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਈ। ਉਹ ਤਾਏ ਦੇ ਕੁੜੀਆਂ ਨੂੰ, ਮਾਸੀਆਂ ਦੇ ਕੁੜੀਆਂ ਨੂੰ, ਮਾਮਿਆਂ ਦੇ ਕੁੜੀਆਂ ਨੂੰ, ਸਾਰੇ ਜਵਾਈਆਂ ਨੂੰ ਪਤਾ ਲੱਗ ਗਿਆ ਵਾ ਵੀ ਕੁੜੀ ਆਪਣੇ ਵਿਆਹ ਕਰਾ ਕੇ ਨਿਕਲ ਗਈ। ਉਹ ਇਹ ਨਹੀਂ ਕਹਿੰਦਾ ਤੂੰ ਕਰਕੇ ਆਈ ਆ ਵਿਆਹ, ਉਹ ਕਹਿੰਦੇ ਆ ਵੀ ਕੁੜੀ ਆਪੇ ਹੀ ਨਿਕਲ ਗਈ ਆ। ਦੱਸ ਹੁਣ ਤੂੰ ਕੀ ਸਮਝਦੀ ਆ ਵੀ ਕਿਸੇ ਨੂੰ ਪਤਾ ਨਹੀਂ ਲੱਗਾ ਗਲੀ ਗੁਆਂਢ 'ਚ? ਜੇਕਰ ਰਿਸ਼ਤੇਦਾਰ ਇੰਨੀ ਦੂਰ ਤੱਕ ਪਤਾ ਲੱਗਦਾ, ਗਲੀ ਗੁਆਂਢ ਨੂੰ ਪਹਿਲੋਂ ਪਤਾ ਲੱਗਦਾ ਹੀ ਇਹਨਾਂ ਗੱਲਾਂ ਦਾ। ਨਾਲੇ ਤੇਰੀ ਥੂ ਥੂ ਹੋਣ ਡਈ ਤੇ ਨਾਲੇ ਮੇਰੀ ਥੂ ਥੂ ਹੋਣ ਡਈ ਓ। ਦੱਸ ਕੀ ਇੱਜ਼ਤ ਰਹਿ ਗਈ ਸਾਡੀ? ਦਫਾ ਜਾ ਇੱਥੋਂ ਤੂੰ।
ਹਾਏ ਰੱਬਾ, ਜਦੋਂ ਮੈਂ ਪੇਕੇ ਘਰ ਆਂਦੀ, ਮੇਰੀ ਮਾਂ ਮੇਰੀ ਕਿੰਨੀ ਇੱਜ਼ਤ ਕਰਦੀ ਸੀ ਤੇ ਅੱਜ ਆਪਣੀ ਔਲਾਦ ਨੇ ਹੀ ਮੈਨੂੰ ਮੇਰੇ ਮਾਂ ਪਿਓ ਦੀ ਨਿਗਾਹ ਚੋਂ ਗਿਰਾ ਛੱਡਿਆ ਵਾ। ਕਦੀ ਮਾਂ ਨੇ ਮੇਰੇ ਨਾਲ ਉੱਚੀ ਗੱਲ ਨਹੀਂ ਕੀਤੀ ਸੀ ਮੇਰੇ ਨਾਲ। ਕਿਰਨ, ਇਹ ਤੂੰ ਕੀ ਕੀਤਾ ਈ? ਕੀ ਮੇਰੇ ਲਾਡ ਪਿਆਰ 'ਚ ਕੋਈ ਕਮੀ ਰਹਿ ਗਈ ਸੀ?
ਉਹ ਕੀ ਹੋਇਆ, ਰੋਣ ਡਈ ਆ? ਕੋਈ ਮਰ ਗਿਆ ਵਾ?
ਅੱਜ ਮੈਂ ਪਹਿਲੀ ਵਾਰੀ ਆਪਣੀ ਧੀ ਨੂੰ ਇਸ ਤਰ੍ਹਾਂ ਭੇਜਿਆ ਵਾ। ਮੇਰੀ ਮਾਂ ਪਤਾ ਕੀ ਕਹਿੰਦੀ ਹੁੰਦੀ ਸੀ? ਕਹਿੰਦੀ ਜਦੋਂ ਧੀਆਂ ਰੋਂਦੀਆਂ ਘਰੋਂ ਜਾਣ ਨਾ, ਤੇ ਕੰਧਾਂ ਹਿਲਦੀਆਂ ਵਾ ਪੇਕੇ ਦੇ ਘਰਾਂ ਦੀਆਂ। ਤੇ ਕਿਸ ਤਰ੍ਹਾਂ ਰੋਂਦੀ ਨੂੰ ਮੈਂ ਕੱਢਿਆ, ਕਿਸ ਤਰ੍ਹਾਂ ਨਾ ਮੈਂ ਰੋਵਾਂ, ਦੱਸ ਪਹਿਲੇ ਮੈਨੂੰ।
ਜਿਹੋ ਜਿਹੀ ਉਹਨੇ ਕਰਤੂਤ ਕੀਤੀ ਹੈ ਨਾ, ਜੇ ਉਹਨੂੰ ਹੁਣ ਤੂੰ ਘਰ ਵਾੜਿਆ ਤੇ ਤੇਰੀਆਂ ਮੈਂ ਲੱਤਾਂ ਤੋੜ ਦੇਣੀਆਂ।
ਆਂਟੀ।
ਹਾਂਜੀ।
ਤੁਹਾਨੂੰ ਬੈਠੇ 2-2.5 ਘੰਟੇ ਹੋ ਗਏ ਆ। ਮੈਂ ਤੁਹਾਨੂੰ ਕਿਹਾ ਸੀ ਮੰਮੀ ਨੇ ਲੇਟ ਆਣਾ ਹੈ। ਤੁਸੀਂ ਚੱਲ ਜਾਓ, ਮੈਂ ਤੁਹਾਨੂੰ ਆਵਾਜ਼ ਮਾਰ ਲਾਂਗੀ।
ਉਹ ਮੇਰੀ ਗੱਲ ਸੁਣ, ਫੇਰ ਕੀ ਹੋ ਗਿਆ 2-2.5 ਘੰਟੇ? ਆਪਣੇ ਘਰ 'ਚ ਹੀ ਬੈਠੀ ਆ ਮੈਂ। ਮੈਂ ਵੀ ਘਰ ਦਾ ਸਾਰਾ ਕੰਮ ਕਰਕੇ, ਬੜੇ ਦਿਨ ਹੋ ਗਏ ਮੈਨੂੰ ਆਉਣ ਆਉਣ ਕਰਦੀ ਨੂੰ, ਤੇ ਨਾ ਹੀ ਮੰਜੂ ਦੇ ਨਾਲ ਮੇਰੇ ਫੋਨ ਤੇ ਕੋਈ ਗੱਲ ਹੋਈ ਹੈ। ਮੈਂ ਵੇਟ ਕਰਕੇ ਜਿਹੜੀ ਮੇਰਾ ਦਿਲ ਬੜਾ ਕਰਦਾ ਪਿਆ ਸੀ।
ਸਾਰੇ ਘਰ ਦਾ ਕੰਮ ਕਰ ਲਿਆ, ਤੁਸੀਂ ਇਕੱਲੇ ਹੀ ਬੈਠੇ ਰਹੇ।
ਫੇਰ ਕੀ ਹੋ ਗਿਆ?
ਵੇਟ ਹੀ ਕਰੀ ਜਾਂਦੇ ਪਏ ਹੋ।
ਕੋਈ ਗੱਲ ਨੀ। ਮੇਰੀ ਗੱਲ ਸੁਣੋ।
ਹੱਲੇ ਵੀ ਨਹੀਂ ਪਤਾ ਮੰਮੀ ਨੂੰ ਕਿੰਨਾ ਟਾਈਮ ਲੱਗਣਾ।
ਅੱਛਾ ਅੱਛਾ, ਮੇਰੀ ਗੱਲ ਸੁਣ, ਭੈਣ ਤੇਰੀ ਵੱਡੀ ਕਿੱਥੇ ਹੈ? ਮੈਂ ਤੈਨੂੰ ਪੁੱਛਦੀ ਪਈ ਆ, ਭੈਣ ਤੇਰੀ ਵੱਡੀ ਭੈਣ। ਅੱਛਾ, ਮੇਰੀ ਗੱਲ ਸੁਣ, ਉੱਧਰ ਗਈ ਹੋਣੀ ਤੇਰੀ ਤਾਈ ਵੱਲ, ਤਾਈ ਵੱਲ ਗਈ ਹੋਣੀ ਆ ਨਾ, ਜਾਂ ਚਾਚੀ ਵੱਲ ਗਈ ਹੋਣੀ ਫਿਰ, ਹੈਂ?
ਮੈਂ ਤੈਨੂੰ ਪੁੱਛਦੀ ਪਈ ਆਂ, ਮੈਂ ਕਿਹਾ ਤੇਰੀ ਭੈਣ ਕਿੱਥੇ ਹੈ? ਰਿੱਧੀ, ਤੈਨੂੰ ਕਹਿਣ ਡਈ ਆ ਮੈਂ, ਭੈਣ ਕਿੱਥੇ ਤੇਰੀ? ਅੱਛਾ, ਮਾਸੀ ਵੱਲ ਗਈ ਹੋਣੀ ਫਿਰ, ਮਾਸੀ ਵੱਲ। ਦੱਸਦੀ ਨੀ ਵੀ ਤਾਈ ਵੱਲ ਵੀ ਨਹੀਂ ਕਿ ਤਾਈ ਨਾਲ ਤੇ ਅੱਗੇ ਤੁਹਾਡੀ ਲੜਾਈ ਹੋਈ ਹੋਈ। ਛੱਡ ਪਰੇ। ਮਾਸੀ ਵੱਲ ਹੋਣੀ ਗਈ ਫਿਰ।
ਆਂਟੀ, ਚਾਹ ਬਣਾ ਕੇ ਲਿਆਨੀ ਆ।
ਨਹੀਂ, ਮੇਰੀ ਗੱਲ ਸੁਣ, ਚਾਹ ਰਹਿਣ ਦੇ।
ਨਹੀਂ, ਤੁਸੀਂ ਬੈਠੋ।
ਉਹ ਨਹੀਂ, ਕੋਈ ਗੱਲ ਨਹੀਂ।
ਆਏ ਹਾਏ, ਮੰਮੀ ਵੀ ਕਿੱਥੇ ਰਹਿ ਗਏ ਐ, ਕਿੱਥੇ ਚਲ ਗਏ ਆ? ਇਹਦੀਆਂ ਗੱਲਾਂ ਦੇ ਜਵਾਬ ਮੇਰੇ ਕੋਲ ਨਹੀਂ ਦਿੱਤੇ ਜਾਂਦੇ ਪਏ। ਪਤਾ ਨਹੀਂ ਕੀ ਕੀ ਪੁੱਛੀ ਜਾਂਦੀ ਹੈ।
ਪੁੱਤ, ਜਵਾਬ ਤੇ ਮੈਂ ਲੈ ਕੇ ਹੀ ਜਾਊਂ। ਤੂੰ ਕੀ ਕਹਿੰਨੀ ਹੈ ਵੀ ਮੈਨੂੰ ਕਿਸੇ ਨੂੰ ਗੱਲ ਦਾ ਪਤਾ ਨਹੀਂ ਕਰਾ, ਉਸ ਤਰ੍ਹਾਂ ਹੀ ਚੱਲ ਜਾਏਗੀ ਆਂਟੀ? ਜੋ ਮਰਜ਼ੀ ਕਰ ਲੈ, ਜਵਾਬ ਤੇ ਮੈਂ ਲੈ ਕੇ ਹੀ ਜਾਊਂ, ਪਤਾ ਮੈਨੂੰ ਸਭ। ਸਾਰੇ ਮਹੱਲੇ ਦੇ ਵਿੱਚ ਥੂ ਥੂ ਹੋਣ ਡਈ, ਥੂ ਥੂ ਹੋਣ ਡਈ। ਇਹਦੇ ਭਾਣੇ ਵੀ ਕਿਸੇ ਨੂੰ ਪਤਾ ਨਹੀਂ, ਸਭ ਨੂੰ ਪਤਾ ਹੈ ਇਹਨਾਂ ਦੀਆਂ ਕਰਤੂਤਾਂ ਦਾ।
ਹਾਏ, ਮੰਮੀ ਨਹੀਂ ਆਉਂਦੇ ਪਏ। ਹਾਏ, ਇੱਕ ਉਹ ਨਹੀਂ ਉੱਠ ਕੇ ਜਾਂਦੀ ਪਈ, ਇੱਕ ਮੰਮੀ ਨਹੀਂ ਆਉਂਦੇ ਪਏ। ਮੈਂ ਕਿੰਨੀ ਪਰੇਸ਼ਾਨ ਹੋ ਗਈ। ਹਾਏ, ਆਉਂਦੇ ਨਹੀਂ ਪਏ। ਹਾਏ, ਕੌਣ? ਕੌਣ?
ਮੈਂ।
ਮੰਮੀ, ਮੰਮੀ।
ਹਾਂ।
ਕਿੱਥੇ ਰਹਿ ਗਏ ਸੀ ਤੁਸੀਂ ਯਾਰ? ਮੈਂ ਪਤਾ ਕਿੰਨੀ ਪਰੇਸ਼ਾਨ ਹੁੰਨੀ ਪਈ ਆ। ਪਹਿਲੇ ਮੇਰੀ ਗੱਲ ਸੁਣੋ।
ਸੁਣਾਓ।
ਉਹ ਅਰੁਣਾ ਆਂਟੀ ਨਹੀਂ ਹੈਗੀ ਜਿਹੜੀ, ਉਹ ਆਈ ਹੋਈ। 3 ਘੰਟੇ ਹੋ ਗਏ ਅਰੁਣਾ ਆਂਟੀ ਨੂੰ ਅੰਦਰ ਬੈਠੇ, ਤੁਹਾਡੀ ਵੇਟ ਹੀ ਕਰੀ ਜਾਂਦੀ ਪਈ। ਸਾਰੇ ਘਰ ਦਾ ਕੰਮ ਮੁਕਾ ਲਿਆ। ਮੈਂ ਕਿਹਾ ਆਪੇ ਆਂਟੀ ਆਣਗੇ, ਤੁਹਾਨੂੰ ਆਵਾਜ਼ ਦੇ। ਨਹੀਂ, ਮੈਂ ਤੇਰੀ ਮੰਮੀ ਨੂੰ ਮਿਲ ਕੇ ਜਾਣਾ, ਅੱਜ ਮੈਂ ਵਿਹਲੀ ਹੈਗੀ ਆ। ਕਦੋਂ ਦੀ ਬੈਠੀ ਹੋਈ ਜੇ ਅੰਦਰ ਅਰੁਣਾ ਆਂਟੀ। ਹੈਂ, ਅੱਗੋਂ ਪਤਾ ਕੀ ਕਹਿੰਦੀ? ਤੇਰੀ ਭੈਣ ਕਿੱਥੇ ਹੈ? ਤੇਰੀ ਭੈਣ ਮਾਮੀ ਘਰ ਗਈ ਹੈ, ਮਾਸੀ ਘਰ ਗਈ ਹੈ, ਚਾਚੇ ਘਰ ਗਈ। ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਪੁੱਛੀ ਜਾਂਦੀ।
ਤੇ ਤੂੰ ਕੀ ਕਿਹਾ?
ਮੈਨੂੰ ਨਹੀਂ ਜਵਾਬ ਦੇਣਾ ਆਂਦਾ ਪਿਆ।
ਤੇ ਤੂੰ ਕੀ ਕਿਹਾ?
ਮੈਂ ਕੁਛ ਵੀ ਨਹੀਂ ਕਿਹਾ।
ਚੰਗਾ ਕੀਤਾ ਈ। ਤੁਹਾਡੀਆਂ ਕਰਨੀਆਂ ਦੋਨਾਂ ਭੈਣਾਂ ਦੀਆਂ ਤੇ ਮੈਨੂੰ ਭੁਗਤਣੀਆਂ ਪੈਂਦੀਆਂ ਪਈਆਂ।
ਹਾਂਜੀ, ਆ ਗਈ ਮੰਜੂ?
ਹਾਂਜੀ, ਹਾਂਜੀ, ਹਾਂਜੀ।
ਹਾਂ, ਹੋਰ ਸੁਣਾ, ਕੀ ਹਾਲ ਈ?
ਬੜਾ ਵਧੀਆ।
ਹੋਰ?
ਤੁਸੀਂ ਸੁਣਾਓ?
ਮੇਰਾ ਵੀ ਠੀਕ ਆ, ਵਧੀਆ।
ਚਲੋ ਵਧੀਆ
ਹਾਲ ਚਾਲ। ਮੈਂ ਕਿਹਾ ਮੈਨੂੰ ਕਿੰਨੇ ਦਿਨ ਹੋ ਗਏ ਆਣ ਆਣ ਕਰਦੀ ਨੂੰ।
ਅੱਛਾ।
ਹਾਂ, ਤੇ ਮੈਨੂੰ 2-2.5 ਘੰਟੇ ਹੋ ਗਏ ਆ ਕੇ ਬੈਠੀ ਨੂੰ।
ਠੀਕ।
ਹੈਂ, ਤੇ ਆ ਰਿੱਧੀ ਪਹਿਲਾਂ ਕੰਮ ਕੁਮ ਕਰਨ ਚਲੇ ਗਈ। ਤੇ ਬਾਅਦ ਚ ਆ ਕੇ ਮੈਨੂੰ ਕਹਿੰਦੀ, "ਆਂਟੀ ਜਾਓ ਤੁਸੀਂ, ਆਂਟੀ ਜਾਓ।" ਮੈਂ ਕਿਹਾ, "ਨਹੀਂ ਨਹੀਂ, ਜਾਣਾ ਨਹੀਂ ਮੈਂ।" ਤੇ ਮੰਜੂ, ਮੇਰੀ ਗੱਲ ਸੁਣ, ਆਹ ਜਿਹੜੀ ਤੁਹਾਡੇ ਗੁਆਂਢ ਆਸ਼ਾ ਨਹੀਂ ਹੈਗੀ?
ਮੈਨੂੰ ਇਹ ਕਹਿਣ ਡਈ ਸੀ ਇੱਕ ਦਿਨ, ਕੱਲ ਪਰਸੋਂ ਦੀ ਗੱਲ ਹੈ, ਇੱਕ ਦੋ ਦਿਨ ਦੀ ਗੱਲ ਹੈ, ਇਹ ਕਹਿਣ ਡਈ ਸੀ ਕਿ ਮੰਜੂ ਹੋਣੀ ਮੁੰਡਾ ਵੇਖਣ ਗਏ ਵੱਡੀ ਕੁੜੀ ਵਾਸਤੇ।
ਕੀ? ਤੇ ਆਹੋ, ਵੇਖਣਾ ਹੀ ਹੈ ਹੁਣ।
ਤੇ ਮੈਂ ਕੁਝ ਹੋਰ ਵੀ ਸੁਣਿਆ, ਕਹਿੰਦੇ ਮੁੰਡਾ ਵੇਖਣ ਗਏ, ਕਹਿੰਦੇ ਨਾਲ ਹੀ ਉੱਥੇ ਤੋਰਤਾ, ਪਤਾ ਨਹੀਂ ਉਦੋਂ ਹੀ ਵਿਆਹ ਕਰਤਾ ਉਹਦਾ।
ਕਰਤਾ ਮੈਂ, ਪਸੰਦ ਆਇਆ ਤੇ ਕਰਤਾ।
ਤਾਈਓ ਫਿਰ।
ਕੀ ਤਾਈਓ ਫਿਰ?
ਨਹੀਂ, ਤਾਈਓ ਵੀ ਮਤਲਬ ਮੈਂ ਇਹ ਸੱਚ ਹੀ ਸੁਣਿਆ ਸੀਗਾ, ਠੀਕ ਹੀ ਸੁਣਿਆ। ਸਾਰੇ ਲੋਕੀ ਜਿਹਦੇ ਕੋਲ ਵਾਹ ਹੀ ਗਏ। ਲੈ, ਤੁਹਾਨੂੰ ਨਹੀਂ ਪਤਾ, ਉਹਨੇ ਵੱਡੀ ਕੁੜੀ ਦਾ ਵਿਆਹ ਕਰਤਾ ਹੀ, ਵੱਡੀ ਕੁੜੀ ਇੰਜ, ਵੱਡੀ ਕੁੜੀ ਉਂਝ, ਵੱਡੀ ਕੁੜੀ ਨਹੀਂ। ਮੈਂ ਕਿਹਾ ਜਾ ਬਹਿ ਆਰਾਮ ਨਾਲ। ਕਹਿੰਦੇ ਤੈਨੂੰ ਤੇ ਸਾਰਾ ਹੀ ਪਤਾ ਹੋਣਾ, ਤੇਰੀ ਤੇ ਭੈਣ ਹੈ। ਮੈਂ ਕਿਹਾ ਭੈਣ ਤੇ ਹੈਗੀ ਆ, ਪਰ ਕੋਈ ਗੱਲ ਨਹੀਂ, ਕਿਸੇ ਵੇਲੇ ਨਹੀਂ ਵੀ ਕਿਸੇ ਗੱਲ ਦਾ ਪਤਾ ਲੱਗਦਾ, ਮੈਨੂੰ ਗਿਆਨ ਬੜੀ ਦੇਰ ਹੋ ਗਈ ਆ। ਤੇ ਤਾਂ ਫਿਰ ਮੈਂ ਕਿਹਾ ਚੱਲ ਪਤਾ ਨਹੀਂ ਸ਼ਾਇਦ ਸੱਚ ਹੀ ਹੋਵੇ। ਮੈਂ ਕਿਹਾ ਮੈਂ ਆਪ ਹੀ ਜਾ ਕੇ ਮੰਜੂ ਨੂੰ ਪੁੱਛ ਕੇ ਆਨੀ ਆ।
ਤੇ ਨਾਲੇ ਮੇਰੀ ਗੱਲ ਸੁਣ।
ਹਾਂਜੀ।
ਤੇ ਲੋਕਾਂ ਨੂੰ ਬਸ ਇਹੀ ਗੱਲਾਂ ਕਰਨੀਆਂ ਨੇ, ਕਿਸੇ ਦੇ ਘਰ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ। ਮੇਰੀ ਧੀ ਸੀ, ਮੈਂ ਵਿਆਹ ਤਾਂ ਮੈਨੂੰ ਪਸੰਦ ਆਇਆ ਸੀ, ਨਾਲ ਹੀ ਕਰਤਾ। ਹੋਰ ਮੈਂ ਢੋਲ ਤਮੱਕੇ ਥੋੜੀ ਕਰਨਾ ਸੀ ਕਿ ਛੱਜ ਪਾਣਾ ਸੀ ਕਿ ਆਓ ਮੇਰੀ ਕੁੜੀ ਦਾ ਵਿਆਹ ਹੋਣ ਲੱਗਾ ਜੀ।
ਤੇ ਮੇਰੀ ਗੱਲ ਸੁਣ, ਲੋਕਾਂ ਦੇ ਕੋਲ ਮੂੰਹ ਫੜ ਲੈਣੇ ਆ? ਤੈਨੂੰ ਨਹੀਂ ਪਤਾ ਲੋਕੀ ਵੀ ਕੰਧਾਂ ਨੂੰ ਕੰਨ ਲਾ ਕੇ ਬੈਠੇ ਹੁੰਦੇ ਆ।
ਤੇ ਬੈਠੇ ਰਹਿਣ, ਮੈਨੂੰ ਬੜਾ ਕਿਤੇ ਅਸਰ ਹੈ।
ਆਹੋ। ਨਹੀਂ, ਉਹ ਅਸਰ ਤੇ ਕੀ ਕਰਨਾ, ਛੱਡ ਖਹਿੜਾ, ਅਸਰ ਦੀ ਕੋਈ ਗੱਲ ਨਹੀਂ। ਮੈਂ ਵੈਸੇ ਗੱਲ ਕਰਦੀ ਵੀ ਲੋਕੀ ਇੰਨੀਆਂ ਗੱਲਾਂ ਕਰਦੇ, ਇੰਨੀਆਂ, ਤੋਬਾ ਮੇਰੇ ਪ੍ਰਭੂ, ਤੋਬਾ ਤੋਬਾ, ਇੰਨੀਆਂ ਗੱਲਾਂ ਕਰਦੇ ਕਿ ਤਾਂ ਹੱਦ ਤੋਂ ਜ਼ਿਆਦਾ ਸ਼ਰਮ ਹੀ ਲਾਈ ਹੋਈ ਲੋਕਾਂ ਨੇ ਵੀ।
ਦੇਖ ਭੈਣ ਮੇਰੀ, ਮੇਰੀ ਧੀ ਸੀ, ਵਿਆਹਨ ਯੋਗ ਸੀ। ਮੈਂ ਭਾਵੇਂ ਚੁੰਨੀ ਚੜਾ ਕੇ ਕਰਾਂ ਤੇ ਭਾਵੇਂ ਮੈਂ ਗੱਜ ਵੱਜ ਕੇ ਕਰਾਂ, ਮੈਂ ਆਪਣੀ ਧੀ ਵਿਆਹਤੀ ਤੇ ਲੋਕਾਂ ਨੂੰ ਕੀ ਬਿਮਾਰੀ ਆ ਵੀ?
ਮੇਰੀ ਗੱਲ ਸੁਣ, ਲੋਕੀ ਕਹਿਣ ਡਏ ਆ ਵੀ ਇਹਦੀ ਵੱਡੀ ਕੁੜੀ ਨੇ ਭੱਜ ਕੇ ਵਿਆਹ ਕਰਵਾਇਆ ਹੈ, ਤੇ ਇਹ ਹੁਣ ਜਿਹੜੇ ਮਾਪੇ ਨੇ ਪਰਦੇ ਪਾਣ ਡਏ ਈ। ਲੋਕਾਂ ਦੇ ਮੂੰਹ ਫੜ ਲੈਣੇ ਆ, ਹੈਂ?
ਦਾਦੀ ਵੀ ਸੁੱਤੇ ਆ, ਭੁੱਖ ਲੱਗੀ ਹੋਈ ਆ। ਉਹ ਸਵੇਰ ਦੀਆਂ ਰੋਟੀਆਂ ਲੱਥੀਆਂ ਵਾ, ਹੁਣ ਠੰਡੀਆਂ ਹੋ ਗਈਆਂ ਨੇ, ਖਾਧੀਆਂ ਵੀ ਨਹੀਂ ਜਾਣੀਆਂ। ਕਿਹਨੂੰ ਕਵਾਂ, ਕਿਹਨੂੰ ਕਵਾਂ? ਭਾਬੀ ਨੂੰ ਕਹਿ ਦੂੰ। ਭਾਬੀ, ਭਾਬੀ, ਗੱਲ ਸੁਣਿਓ। ਭਾਬੀ, ਮੈਂ ਤੁਹਾਨੂੰ ਕਹਿਣਾ ਸੀ, ਮੈਨੂੰ ਨਾ ਭੁੱਖ ਜੀ ਬੜੀ ਲੱਗੀ ਆ, ਤੁਸੀਂ ਪਰੌਂਠੀ ਲਾ ਦਿਓ ਤੇ ਨਾਲ ਨਾ ਚਾਹ ਬਣਾ ਦਿਓ, ਮੈਂ ਉਹੀ ਖਾ ਲੂੰਗਾ।
ਹਾਂ, ਦੱਸ।
ਮੇਰੀ ਗੱਲ ਸੁਣ, ਆ ਰਸੋਈ 'ਚ ਰੋਟੀ ਬਣੀ ਪਈ ਆ, ਜਾ ਕੇ ਖਾ ਲਾ।
ਭਾਬੀ, ਹੁਣ ਸਵੇਰ ਦੀ ਬਣੀ ਆ, ਤੁਹਾਨੂੰ ਵੀ ਪਤਾ ਵਾ ਸਵੇਰ ਦੀਆਂ ਬਣਾਈਆਂ ਰੋਟੀਆਂ ਹੋਰ ਤਰ੍ਹਾਂ ਹੋ ਜਾਂਦੀਆਂ ਵਾ, ਹੁਣ ਖਾਧੀ ਥੋੜੀ ਜਾਣੀ ਆ। ਬਣਾ ਦਿਓ ਮੈਨੂੰ ਵੇਲੋ।
ਓਹੋ, ਤੂੰ ਬੜਾ ਨਵਾਬਜ਼ਾਦਾ ਵਾ ਨਾ। ਨਾ ਉਹ ਰੋਟੀਆਂ ਫਿਰ ਸੁੱਟਣੀਆਂ ਆਪਾਂ? ਉਹ ਚੁੱਪ ਕਰਕੇ ਗਰਮ ਕਰਕੇ ਖਾ ਲਾ ਰੋਟੀਆਂ ਉਹ ਵਾਲੀਆਂ।
ਉਹ ਭਾਬੀ, ਮੈਂ ਗਰਮ ਕਿੱਦਾਂ ਕਰਾਂ? ਮੈਂ ਤਾਂ ਕਦੀ ਰਸੋਈ ਵਿੱਚ ਗਿਆ ਹੀ ਨਹੀਂ ਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਗੈਸ ਕਿਵੇਂ ਚਾਲੂ ਕਰੀਦਾ ਵਾ।
ਹਾਂ, ਤੂੰ ਰਸੋਈ 'ਚ ਕਦੀ ਨਹੀਂ ਗਿਆ, ਤੂੰ ਤੇ ਹੈਗਾ ਨਵਾਬਜ਼ਾਦਾ, ਬਹਿ ਕੇ ਬਸ ਆਰਡਰ ਕਰਨੇ ਆ ਤੇ ਬੈਠੇ ਬਿਠਾਏ ਸਾਰਾ ਕੁਝ ਮਿਲ ਜੇ। ਉਹ ਆਪਣਾ ਕੰਮ ਕਾਰ ਵੀ ਕਦੀ ਸੋਚਿਆ ਵਾ ਕਰਨਾ ਕਿ ਭਰਾਵਾਂ ਦੇ ਸਿਰ ਦੇ ਉੱਤੇ ਹੀ ਤੂੰ ਰਹਿਣਾ ਹਮੇਸ਼ਾ?
ਭਾਬੀ, ਤੁਸੀਂ ਨਾ ਮੈਨੂੰ ਆ ਗੱਲਾਂ ਜਿਹੀਆਂ ਨਾ ਸੁਣਾਓ। ਮੇਰੇ ਕੋਲ ਤਾਂ ਗਲਤੀ ਹੋ ਗਈ ਜਿਹੜਾ ਮੈਂ ਤੁਹਾਨੂੰ ਕਹਿ ਦਿੱਤਾ ਵਾ। ਘਰ ਦੇ ਵਿੱਚ ਨਾ ਦਾਦੀ ਸੁੱਤੇ ਹੋਏ ਆ ਤੇ ਪੂਜਾ ਭਾਬੀ ਤੁਹਾਨੂੰ ਪਤਾ ਵਾ ਆਪਣੇ ਪੇਕੇ ਗਏ ਆ ਤੇ ਮੰਮੀ ਵੈਸੇ ਨਾਨਕੇ ਗਏ ਆ। ਉਹਨਾਂ ਦੋਨਾਂ ਵਿੱਚੋਂ ਕੋਈ ਵੀ ਘਰ ਹੁੰਦਾ ਨਾ ਤੇ ਮੈਂ ਉਹਨਾਂ ਨੂੰ ਹੀ ਕਹਿਣਾ ਸੀ।
ਹਾਂ ਹਾਂ, ਤੂੰ ਕਹਿਣਾ ਹੈਗਾ। ਉਹ ਤੈਨੂੰ ਪਤਾ ਨਹੀਂ ਆ, ਮੈਂ ਹਜੇ ਚੌਂਕੇ ਨਹੀਂ ਚੜੀ ਆ। ਤੁਹਾਡੇ ਫਰਮਾਇਸ਼ਾਂ ਪੂਰੀਆਂ ਕਰਨ ਵਾਸਤੇ ਨਹੀਂ ਮੈਂ ਵਿਆਹ ਕੇ ਆਈ ਹੋਈ। ਮੇਰੇ ਵੀ ਆਪਣੇ ਕੋਈ ਕੀ ਕਹਿੰਦੇ ਆ ਖੁਆਇਸ਼ਾਂ ਹੈਗੀਆਂ ਵਾ। ਤੂੰ ਮੈਨੂੰ ਆਰਡਰ ਦੇਤਾ, ਭਾਬੀ ਮੈਨੂੰ ਰੋਟੀ ਬਣਾ ਦਿਓ, ਮੇਰੇ ਤੋਂ ਨਹੀਂ ਬਣਦੀ ਹੁੰਦੀਆਂ ਤੇਰੇ ਰੋਟੀਆਂ ਰਾਟੀਆਂ।
ਭਾਬੀ, ਤੁਸੀਂ ਨਿੱਕੀ ਜੀ ਗੱਲ ਨੂੰ ਕਿੰਨਾ ਵਧਾਉਂਦੇ ਜੇ। ਮੈਂ ਇੱਕ ਨਿੱਕੀ ਜੀ ਗੱਲ ਤੁਹਾਨੂੰ ਕਹਿਤੀ ਆ, ਜੇ ਤੁਸੀਂ ਨਹੀਂ ਦੇਣੀ ਤਾਂ ਉਵੇਂ ਕਹਿ ਦਿਓ। ਤੁਸੀਂ ਤੇ ਮੈਨੂੰ ਇੰਨਾ ਕੁਛ ਸੁਣਾਉਂਦੇ ਜੇ, ਹਾਂ ਤੂੰ ਉੱਥੇ ਬੈਠਾ ਰਹਿਣਾ ਵਾ। ਜੇ ਮੈਂ ਇਹੀ ਸ਼ਿਕਾਇਤ ਤੁਹਾਡੀ ਜਾ ਕੇ ਵੀਰੇ ਨੂੰ ਲਾਤੀ ਨਾ, ਫਿਰ ਤੁਸੀਂ ਕਹਿਣਾ ਵਾ ਕਿ ਤੂੰ ਲੜਾਈ ਕਰਾਤੀ ਸਾਡੇ ਦੋਨਾਂ ਦੀ।
ਉਹ ਮੈਂ ਤੇ ਕਹਿੰਦੀ ਜਿਹੜੀ ਤੂੰ ਕੱਲ ਕਹਿਣੀ ਆ, ਪਰਸੋਂ ਕਹਿਣੀ, ਤੂੰ ਹੁਣੇ ਹੀ ਫੋਨ ਕਰਕੇ ਕਹਿ ਵੀਰੇ ਨੂੰ। ਉਹ ਕੀ ਸ਼ਿਕਾਇਤ ਲਾਏਂਗਾ ਵੀਰੇ ਨੂੰ? ਵਿਹਲਾ ਬੈਠਾ ਖਾਂਦਾ ਰਹਿਣਾ, ਪੈਸੇ ਮੰਗਦਾ ਰਹਿਣਾ।
ਬਸ ਭਾਬੀ, ਆ ਵੇਲੇ ਬੁੱਲੇ ਵਾਲੀ ਗੱਲ ਨਾ ਤੁਸੀਂ ਨਾ ਕਹੋ। ਤੁਹਾਨੂੰ ਕੋਈ ਹੱਕ ਨਹੀਂ ਹੈਗਾ ਮੈਨੂੰ ਆ ਚੀਜ਼ ਕਹਿਣ ਦਾ। ਜਿਹਨੇ ਕਹਿਣਾ ਵਾ ਮੈਨੂੰ ਕਹਿ ਸਕਦੇ ਆ, ਉਹਨਾਂ ਨੇ ਤਾਂ ਕਦੀ ਅੱਜ ਤੱਕ ਮੈਨੂੰ ਕਿਹਾ ਨਹੀਂ।
ਉਹੀ ਤੇ, ਤੈਨੂੰ ਕਦੀ ਕੁਛ ਕਿਹਾ ਨਹੀਂ, ਤਾਈਓ ਤੇ ਤੂੰ ਵਿਗੜਿਆ ਪਿਆ ਵਾ। ਵਿਹਲਾ ਬਸ ਭਰਾਵਾਂ ਕੋ ਪੈਸੇ ਮੰਗਦਾ ਰਹਿਣਾ ਵਾ। ਆ ਮੈਨੂੰ ਪੈਸੇ ਮਿਲ ਜਾਣ, ਮੈਂ ਬਸ ਆਪਣੀ ਯਾਰੀ ਦੋਸਤੀ ਦੇ ਵਿੱਚ ਉਡਾ ਦੇਵਾਂ।
ਵੀ ਮੈਂ ਵਿਗੜਿਆ ਕਿ ਸੁਧਰਿਆ, ਇਹਦੀ ਚਿੰਤਾ ਨਾ ਤੁਹਾਨੂੰ ਕਰਨ ਦੀ ਲੋੜ ਨਹੀਂ ਆ। ਨਾਲੇ 2 ਦਿਨ ਤੁਹਾਨੂੰ ਹੋਏ ਆ ਘਰ ਦੇ ਵਿੱਚ ਆਏ ਹੋਏ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਕਿ ਮੈਂ ਘਰ ਦੇ ਵਿੱਚ ਵਿਹਲਾ ਰਹਿਣਾ, ਕੋਈ ਕੰਮ ਕਰਦਾ ਵਾਂ?
ਉਹ ਮੈਨੂੰ ਸਭ ਪਤਾ ਵਾ। ਮੇਰਾ ਨਾ ਕੀ ਕਹਿੰਦੇ ਆ, ਮੇਰੇ ਤੇ ਜ਼ਿਆਦਾ ਤੂੰ ਮੂੰਹ ਹੀ ਨਾ ਲੱਗੇਗਾ। ਉਹ ਮੈਨੂੰ ਨਾ ਇੰਨਾ ਹੁਕਮ ਦੇਣ ਦੀ ਲੋੜ ਨਹੀਂ ਆ। ਜੇ ਤੈਨੂੰ ਪਤਾ ਵਾ ਤੇਰੀ ਮਾਂ ਨਹੀਂ ਘਰੇ ਹੈਗੀ, ਤੇਰੀ ਭਰਜਾਈ ਨਹੀਂ ਘਰੇ ਹੈਗੀ, ਤੇ ਤੇਰੀਆਂ ਲੱਤਾਂ ਟੁੱਟੀਆਂ, ਆਪ ਜਾ ਕੇ ਗਰਮ ਕਰ ਲੈ। ਮੈਨੂੰ ਆਇਆ ਵੱਡਾ ਹੁਕਮ ਦੇਣ।
ਓ ਵਾਹ ਭਾਬੀ ਵਾਹ, ਹੱਲੇ 2 ਦਿਨ ਤੁਹਾਨੂੰ ਹੋਏ ਆ ਘਰ ਦੇ ਵਿੱਚ ਆਏ ਨੂੰ ਤੇ 2 ਦਿਨਾਂ ਦੇ ਵਿੱਚ ਹੀ ਤੁਸੀਂ ਆਪਣੇ ਰੰਗ ਬਦਲ ਲਏ।
ਉਹ ਰੰਗ ਮੇਰੇ ਨਹੀਂ ਬਦਲੇ, ਰੰਗ ਤੁਹਾਡੇ ਸਾਰਿਆਂ ਦੇ ਬਦਲ ਗਏ 2 ਦਿਨ ਦੇ ਵਿੱਚ। ਸਭ ਦੇ ਰੰਗ ਮੈਂ ਵੇਖ ਲਏ ਆ। ਤੇ ਮੇਰੀ ਗੱਲ ਸੁਣ ਲੈ, ਮੇਰੇ ਨਾ ਮੂੰਹ ਲੱਗਣ ਦੀ ਲੋੜ ਨਹੀਂ ਅੱਜ ਤੋਂ ਬਾਅਦ। ਜੋ ਕਰਨਾ ਆਪੇ ਕਰ। ਰੋਟੀਆਂ ਖਾਣੀਆਂ ਜਿਹੜੀਆਂ।